ਦੋਸਤੋ, ਆਪਾਂ ਲਿਆਂਦੇ ਨੇ ਜੀ ਬਹੁਤ ਹੀ ਪਿਆਰੇ ਪਿਆਰੇ ਬੂਟੇ, ਤੇ ਆਪਾਂ ਲੁਧਿਆਣੇ ਗਏ ਸੀਗੇ ਤੇ ਉੱਥੇ ਆਹ ਜਿਹੜੀਆਂ ਬਾਸਕਟਾਂ ਜਿਹੀਆਂ ਟੰਗੀਆਂ ਪਈਆਂ ਸੀਗੀਆਂ ਤੇ ਬਹੁਤ ਪਿਆਰੇ ਲੱਗੇ। ਮੈਂ ਕਿਹਾ ਇਹ ਤਾਂ ਲੈ ਕੇ ਚੱਲਾਂਗੇ। ਤੇ ਤੁਸੀਂ ਦੇਖ ਸਕਦੇ ਹੋਗੇ ਵੀ ਕਿੰਨੇ ਸੋਹਣੇ ਹੈਗੇ ਇਹ। ਤੇ ਮਤਲਬ ਹਰੇਕ ਜਿਹੜੀ ਆ ਐਵੇਂ ਲੱਗਦਾ ਜਿਵੇਂ ਵੀ ਚੌਲਾਂ ਦੀ ਫੱਕ ਹੋਵੇ,
ਹੂੰ ਇੱਕ ਉਹ ਦੂਜੇ ਹੋਰ ਨੇ ਦੋਸਤੋ, ਜਮਾ ਖੱਬਲ ਵਾਂਗੂ ਲੱਗਦੇ ਨੇ।
ਪਰ ਇਹ ਤੇ ਫੁੱਲ ਆ ਜਿਹੜੇ। ਹਾਂਜੀ
ਤੇ ਇਹ ਟੰਗੀਆਂ ਪਈਆਂ ਸੀ ਦੋਸਤੋ ਤੇ ਬਹੁਤ ਪਿਆਰੀਆਂ ਲੱਗੀਆਂ ਸਾਨੂੰ। ਅਸੀਂ ਕਈ ਪ੍ਰਕਾਰ ਦੇ ਜਿਹੜੇ ਪੌਦੇ ਲੈ ਲਏ ਤੇ ਦਿਮਾਗ 'ਚ ਮਾਈਂਡ 'ਚ ਇਹ ਚੀਜ਼ ਸੀਗੀ ਵੀ ਚਲੋ ਆਪਾਂ ਪੌੜੀਆਂ ਤੇ ਆਪਣੀਆਂ ਤੇ ਟੰਗ ਦਿਆਂਗੇ ਇਹਨਾਂ ਨੂੰ, ਹਨਾ। ਤੇ ਕਿਉਂਕਿ ਇਹ ਨਾ ਦੋਸਤੋ ਇਹ ਥੱਲੇ ਨੂੰ ਲਟਕਦੀਆਂ ਨੇ, ਇਹ ਜਿਹੜੀਆਂ ਟੋਕਰੀਆਂ ਜਿਹੀਆਂ ਆਪਣੀਆਂ ਤੱਕੜੀ ਹੁੰਦੀ ਐ ਐਵੇਂ ਜੇ, ਹਨਾ ਰਮਨ?
ਹਾਂਜੀ, ਹਾਂਜੀ, ਸਹੀ ਗੱਲ ਹੈ ਜੀ।
ਤੱਕੜੀ ਇਹ ਥੱਲੇ ਨੂੰ, ਮਤਲਬ ਜਿਹੜੇ ਪੌਦੇ ਆ ਇਹ ਵੀ ਥੱਲੇ ਨੂੰ ਲਮਕਣਗੇ ਇਹਦੇ। ਤੇ ਇਹ ਆਪਾਂ ਇੱਥੇ ਪੌੜੀਆਂ ਤੇ ਐਸ ਲੋਡ ਕਰਕੇ ਟੰਗ ਦਿਆਂਗੇ।
ਇਹ
ਰੰਗ ਵੀ ਰਮਨ ਕਿੱਡਾ ਪਿਆਰਾ ਹਨਾ, ਹਾਂ ਬਾਸਕਟ ਦਾ ਤੇ ਇਹਦਾ ਵੀ ਬਹੁਤ।
ਹਾਂਜੀ, ਸਹੀ ਗੱਲ ਹੈ ਜੀ। ਉੱਪਰੋਂ ਦੋ ਦੋ ਛੱਡ ਕੇ ਲਾ ਦਿੰਦੇ ਆ ਜੀ, ਹਨਾ?
ਦੋ ਦੋ ਛੱਡ ਕੇ ਲਾ ਦਿੰਦੇ ਆ ਬਸ।
ਕਿ ਇੱਕ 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 ਛੱਡ ਕੇ ਟੰਗ ਕੇ ਦਿੰਦੇ ਆ।
ਦੇਖ ਲਓ ਹਾਂਜੀ ਜਿਵੇਂ ਜੇ ਲੋਟ ਆਉਂਦਾ।
ਲਓ ਜੀ,
ਬਹੁਤ ਪਿਆਰੇ ਲੱਗਦੇ ਰਮਨ। ਹਲੇ ਉਹ ਮੈਂ ਕਹਿਣਾ ਆਹ ਜਿਹੜੀਆਂ ਵੱਡੀਆਂ ਰਮਨ, ਇਹ ਇਹ ਇੱਕ ਇੱਕ ਇਹਨਾਂ ਦੇ ਸੰਨ 'ਚ ਆਪਾਂ ਇੱਕ ਇੱਕ ਛੋਟੀ ਲਾ ਦਿਆਂਗੇ, ਤਿੰਨ ਆਪਣੇ ਕੋਲੇ ਵੱਡੀਆਂ ਨੇ, ਵੱਡੀਆਂ ਆਪਣੀਆਂ ਆਸੇ ਪਾਸੇ ਦੇ ਵਿਚਾਲੇ ਸੈਂਟਰ 'ਚ ਆ ਜਾਣਗੀਆਂ, ਹਨਾ।
ਸੋਹਣੇ ਲੱਗਣਗੇ ਜਿਹੜਾ ਇਹ ਉੱਪਰ ਲੱਗ ਗਿਆ ਨਾ, ਛੋਟੀਆਂ ਲਾਈਏ। ਹਾਂਜੀ, ਤੇ ਹੁਣ ਦੇਖੋ ਜੀ ਅਸਲੀ ਫੁੱਲ, ਸੋਹਣੇ ਸੋਹਣੇ।
ਹੂੰ ਹਾਂਜੀ, ਉਹ ਤਾਂ ਖੱਬਲ ਜਿਹੀ ਆ ਹਨਾ ਰਮਨ?
ਹਾਂਜੀ, ਆ ਸਹੀ
ਹੂੰ ਲਿਆਓ ਜੀ ਮੈਨੂੰ ਫੜਾ ਦਿਓ। ਤੇ ਪਾਣੀ ਪੂਣੀ ਅਸੀਂ ਦੋਸਤੋ ਰਾਤ ਅਸੀਂ ਬਹਿਣੀ ਵਾਲ ਰਹਿ ਪਏ ਸੀਗੇ, ਉੱਥੇ ਇਹਨਾਂ ਨੂੰ ਪਾਣੀ ਪੂਣੀ ਪਾਤਾ ਸੀਗਾ ਇੱਕ ਵਾਰੀ। ਤੇ ਇਹ ਵੀ ਦੋਸਤੋ ਮਤਲਬ ਸਾਰਾ ਕਵਰ ਹੋ ਜਾਊਗਾ ਤੇ ਬਹੁਤ ਪਿਆਰੇ ਫੁੱਲ ਲੱਗਦੇ ਦੇਖੋ ਤੁਸੀਂ ਕਿੰਨੇ।
ਵਿੱਚ ਅਟੈਚ ਹੋ ਗਏ ਨਾ।
ਹੂੰ ਚਲੋ ਇਹ ਉੱਤੇ ਧਰ ਕੇ ਕੱਢ ਲਾਂਗੇ, ਮੇਰੇ ਆਏ ਹੱਥ ਤੇ ਰੱਖ ਦਿਓ।
ਚਲੋ ਉੱਥੇ ਰੱਖ ਕੇ ਕਰ ਲਾਂਗੇ ਜਾਂ।
ਲਓ ਵੀ ਦੋਸਤੋ ਫੁੱਲ ਦੇਖੋ ਕਿੱਡਾ ਪਿਆਰਾ।
ਆਹ ਵਾਈਟ ਆ ਜੀ, ਇਹਦੇ ਵਿੱਚ ਸਾਰੇ ਚਿੱਟੇ ਫੁੱਲ ਨਿਕਲਣਗੇ।
ਹੂੰ ਤੇ ਇਹ ਵੀ ਛੋਟੀਆਂ ਵੀ ਦੋਸਤੋ ਜੀ ਤਿੰਨ ਲਈਆਂ ਸੀਗੀਆਂ ਟੋਕਰੀਆਂ, ਤੇ ਇਹ ਇੱਕ ਉੱਥੇ ਬਹਿਣੀ ਵਾਲ ਲਾਤੀ ਜੀ, ਉਹ ਰੈੱਡ ਫੁੱਲਾਂ ਵਾਲੀ ਸੀ ਰਮਨ ਹਨਾ।
ਇੱਕ ਮੈਂ ਉੱਥੇ ਅੱਛਾ, ਹਾਂ, ਉਹ ਵੱਧ ਸੋਹਣੀ ਸੀ ਸਾਰਿਆਂ ਨਾਲ।
ਹੂੰ ਤੇ ਉਹ ਸੀ ਇੱਕ ਬਹਿਣੀ ਵਾਲ ਟੰਗਿਆਂ ਦੀ ਜੀ।
ਹੂੰ
ਤੇ ਡੈਵੀ ਨੇ ਦੋਸਤੋ ਗੁਰਟੋ ਵਾਲਿਆਂ ਤੋਂ ਲਿਆਂਦੀ ਆ ਪਿਚਕਾਰੀ ਹੈ, ਦੇਖੋ ਇਹਨੇ ਪਹਿਲੀ ਤਿਆਰੀ ਕਰ ਲਈ ਹੋਲੀ ਦੀ।
ਫੜੀ ਫੜ ਕੇ ਰੱਖੋ, ਫੜ
ਹਾਂ ਇੱਥੇ ਵਿਚਾਲੇ, ਹਾਂਜੀ ਹਾਂਜੀ ਸਹੀ ਆ।
ਪੈ ਗਈ ਨਾ।
ਬਸ ਇੱਕ ਉਧਰ ਉੱਤੇ ਲਾ ਦਾਂਗੇ ਰਮਨ, ਹਾਂ ਛੋਟੀ ਲਾ ਦੋ।
ਲਓ ਜੀ, ਆਹ ਲਾ ਦਿੰਦੇ ਜੀ, ਇੱਕ ਮਿੰਟ।
ਹੂੰ ਇੱਕ ਛੱਡ ਕੇ ਰਮਨ, ਹਾਂ ਇੱਕ ਛੱਡ ਕੇ, ਸਹੀ ਆ ਸਹੀ ਆ ਸਹੀ ਆ ਸਹੀ ਆ।
ਇੱਕ ਇੱਕ ਛੱਡ ਕੇ ਆ ਜੀ ਸਾਰੇ ਸੋਹਣੀ ਲੱਗ ਰਹੀ ਆ ਹੁਣ।
ਹੂੰ ਬਹੁਤ ਪਿਆਰੇ ਲੱਗ ਰਹੇ।
ਆ ਵੀ ਟੰਗ ਕੇ ਉਹ ਦੂਜੀ ਵੀ ਕੱਢ ਕੇ ਲਈ, ਇੱਕ ਹੋਰ ਆ ਉਹਦੇ ਚ।
ਇਹਨੂੰ ਵੀ ਦੇਖ ਕੇ ਜਲਾ ਦਿਓ ਉਹ ਉਤਲੇ ਪਾਸੇ ਰਮਨ,
ਇਹ ਅੜੀਆਂ ਹੀ ਉਹ ਵਿੱਚ ਅਟੈਚ ਹੋ ਗਈਆਂ ਇਹਦੇ। ਖੜ ਜਾ,
ਉਹ ਅੜੀ ਨਿਕਲ ਜੂਗੀ ਰਮਨ, ਲਿਆ ਮੈਂ ਕੱਢ ਦੇਣਾ
ਆ ਇੱਕ ਇੱਥੇ ਲੱਗ ਜੂ। ਹਾਏ, ਪੂਰੀਆਂ ਪੂਰੀਆਂ ਆਉਣਗੀਆਂ ਸਾਰੀਆਂ ਪੂਰੀਆਂ ਆ, ਮਤਲਬ ਪੌੜੀਆਂ ਤੇ ਪੂਰੀਆਂ ਪੂਰੀਆਂ ਆ ਜਾਣਗੀਆਂ।
ਹੈ। ਹੂੰ ਲਓ ਵੀ ਦੋਸਤੋ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗਦੀਆਂ। ਰਮਨ ਆਹ ਰੰਗ ਉਹ ਕਰਨਾ ਸੀਗਾ ਯਾਰ, ਆਹ ਥੱਲੇ ਦੋਨੇ ਰੰਗ ਇੱਕੋ ਜਿਹੇ ਹੋ ਗਏ।
ਦੋਸਤੋ
ਆ ਹਾਂ ਥੱਲੇ ਲਾਉਣੇ ਆ ਰਮਨ, ਆਹ ਕਲਰ।
ਲਿਆਉਂਦੇ ਲਿਆਉਂਦੇ ਜੀ, ਆ ਗਏ।
ਦੋਸਤੋ ਇੱਧਰ ਦੇਖੋ ਪਹਿਲਾਂ ਗਲਾਸ ਨਹੀਂ, ਗਲਾਸ ਨਹੀਂ ਦੇਖੋ।
ਇਹਦੇ ਕੋਲੇ ਆਹ ਵਾ। ਰਮਨ ਹੈ, ਇਹਨੂੰ ਇੱਥੇ ਲਾਉਣੇ ਆ ਆਪਾਂ, ਆਹ ਗ੍ਰੇ ਕਲਰ ਵਾਲੀ ਇੱਥੇ ਲਾ ਦਾਂਗੇ।
ਆਹ ਵਾਲੀ।
ਹਾਂ, ਲਿਓ ਮੈਨੂੰ ਫੜਾ ਦਿਓ, ਇਹਨੂੰ ਲਾ ਲਓ ਤੁਸੀਂ, ਮੈਂ ਇਹਨੂੰ ਇੱਥੇ ਲਾ ਦੂੰਗਾ। ਨਹੀਂ ਫਿਰ ਆ ਥੱਲੇ ਹੋ ਜਾਣਗੇ ਗ੍ਰੇ ਜੇ ਇਕੱਲੇ, ਹਨਾ?
ਹੂੰ
ਬੱਬੂ ਦੇਈ ਸਾਰਾ ਮਾੜਾ ਜਿਹਾ।
ਓਏ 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 ਓਏ, ਚਲੋ ਜੀ ਉੱਪਰ ਲਾ ਦਿੰਦੇ ਇਹਨੂੰ।
ਹੂੰ ਹਾਂਜੀ ਹਾਂਜੀ, ਮੇਰੇ ਨਹੀਂ ਯਾਰ ਰਮਨ ਹਿਸਾਬ ਚ ਆ ਰਹੀ, ਤੂੰ ਹੀ ਲਾਈ ਇਹਨੂੰ।
ਇਹ ਖੁੱਲੀਆਂ ਕਰ ਲਓ ਥੋੜੀ, ਇਹ ਖੁੱਲੀ ਕਰਨੀ ਪੈਂਦੀ ਥੋੜੀ ਜਿਹੀ, ਉਰੇ ਕਰ ਦਿਓ।
ਲਓ ਜੀ, ਉਹ ਉੱਪਰ ਲਾਤੀ ਦੋਸਤੋ। ਨਹੀਂ, ਇਹਨਾਂ ਨੂੰ ਆਪਣਾ ਰਮਣੇ ਕੁਛ ਬੰਨ ਕੇ ਇਹਨਾਂ ਤੇ ਰੱਸੀ ਵਗੈਰਾ, ਇਹਨਾਂ ਨੂੰ ਥੋੜੀਆਂ ਥੋੜੀਆਂ ਲੰਬੀਆਂ ਕਰ ਦਿਆਂਗੇ, ਹਨਾ?
ਆਹ ਤਾਂ ਦੂਜੀਆਂ ਤਾਂ ਖੁੱਲੀਆਂ ਸੀ ਜੀ, ਆਹ ਥੋੜੀਆਂ ਜਿਹੀਆਂ ਛੋਟੀਆਂ ਵਾਲੀਆਂ ਤਾਂ ਕਰਕੇ ਨਹੀਂ ਉਹ ਹੁੰਦੀਆਂ।
ਹੂੰ
ਬਸ ਖੁੱਲ ਕੇ ਰੱਸੀ ਬੰਨੀ ਜਾਊਗੀ ਇੱਥੇ। ਨਹੀਂ ਉਹ ਆਪਣੇ ਤਾਰਾਂ ਪਈਆਂ ਉਹਦੇ ਨਾਲ ਅਟੈਚ ਕਰ ਦੇ।
ਇੱਥੇ ਇਹਨੂੰ ਥੋੜੀ ਜਿਹੀ ਸਟਰੋਂਗ ਕਰ ਦਿਆਂਗੇ। ਹਾਂ, ਉਹ ਆਪਣੇ ਕੋਲ ਸੀਲਾਂ ਜਿਹੀਆਂ ਪਈਆਂ ਨੇ ਨਾ, ਉਹਨਾਂ ਨਾਲ ਇੱਥੋਂ ਸਟਰੋਂਗ ਕਰ ਦਿਆਂਗੇ।
ਹੂੰ ਬਸ ਛੱਡ ਦੇ ਬਾਬੂ, ਛੱਡ ਦੋ ਛੱਡ ਦੋ ਬਸ।
ਥੱਲੇ। ਲਓ ਜੀ, ਹੁਣ ਆਹ ਵੱਡੀ ਰਹਿ ਗਈ ਇੱਕ ਸਰੋਂ ਫੁੱਲੀ, ਤੇ ਇਹਨੂੰ ਉੱਥੇ ਲਾ ਦਾਂਗੇ।
ਉਹ ਦੇ ਦੋ। ਆ ਟੇਢਾ ਜਿਹਾ ਲੱਗਦਾ ਨਾ, ਸਿੱਧਾ ਕਰਨਾ ਪਊ, ਸਹੀ ਨਹੀਂ ਹੈਗਾ।
ਕੋਈ ਨਹੀਂ, ਇਹ ਤਾਂ ਹੋ ਜੂਗਾ। ਤੇ ਇਹ ਦੋਸਤੋ ਫੁੱਟ ਕਾਰ 'ਚ ਬਹੁਤ ਔਖੇ ਲਿਆਂਦੇ ਆ, ਮਤਲਬ ਫੁੱਟਦੇ ਫੁੱਟਦੇ ਬਚਾਏ ਆ ਦੋ ਤਿੰਨ ਵਾਰੀ ਤਾਂ, ਕਿਉਂ ਭੁੱਲ ਜਾਂਦੇ ਸੀਗੇ, ਕਾਰ ਮੱਲੋ ਮੱਲੀ ਉਖਲੀ 'ਚ ਮੁੜ ਕੇ ਜਾਂਦੀ ਸੀ।
ਇੱਥੇ ਉਹ ਸਹਾਰਾ ਦੇਣਾ ਪਊ, ਫੇਰ ਟੰਗਿਆ ਜਾਊਗਾ।
ਲਓ ਜੀ, ਮੈਂ ਦੇ ਦਿੰਦਾ ਸਾਰਾ, ਆਉਣ ਦਿਓ। ਚਲੋ ਜੀ, ਫੜੀਏ ਫੜੀਏ ਫੜੀਏ, ਮਾਂ ਬੇਚੰਤ ਹੋ ਜਾਓ।
ਫੜ ਕੇ ਰੱਖਿਓ, ਛੱਡ ਨਾ ਦਿਓ। ਚਲੋ ਛੱਡ ਦੋ।
ਟੰਗੀ ਗਈ, ਛੱਡ ਦਿਆਂ?
ਹੂੰ ਹੌਲੀ ਕੁ ਦਿਨ ਛੱਡ ਦੋ। ਲਓ ਜੀ ਹੁਣ ਦੇਖੋ ਜੀ ਕਿਵੇਂ ਲੱਗ ਰਿਹਾ।
ਆ ਜਾਓ ਜੀ। ਹੂੰ
ਹਜੇ ਤਾਂ ਜਦੋਂ ਇਹ ਫੁੱਲ ਕੱਢਣਗੇ ਫੇਰ ਬਹੁਤ ਸੋਹਣੇ ਲੱਗਣਗੇ, ਹਜੇ ਤੱਕ ਤਾਂ ਇਹ ਘਾਹ ਹੀ ਲੱਗਦਾ ਹੈਗਾ।
ਹਾਂਜੀ, ਆਹ ਦੋਸਤੋ ਦੇਖਣ ਨੂੰ ਐਂ ਲੱਗਦਾ ਵੀ ਖੱਬਲ ਜਾਂ ਕੀ ਆ, ਹਨਾ, ਪਰ ਇਹਦੇ ਦੋਸਤੋ ਫੁੱਲ ਲੱਗਦੇ ਆ, ਬਹੁਤ ਸੋਹਣੇ ਫੁੱਲ ਨਿਕਲਦੇ ਨੇ।
ਹਾਂ
ਤੇ ਨਾਮ
ਆਪਾਂ ਐਵੇਂ ਕਰ ਲੈਣੇ, ਸੋਹਣਾ ਲੱਗ ਰਿਹਾ, ਉਹ ਵੱਡਾ ਛੋਟਾ ਜਿਹਾ ਲੱਗ ਰਿਹਾ, ਉਹ ਉੱਥੇ ਵੱਡੇ ਹੀ ਟੰਗੀ ਹੈ।
ਹੈ ਉਹ ਉੱਥੇ ਉਤਲੇ ਪਾਸੇ ਵੀ ਵੱਡੇ ਟੰਗ ਦੇ।
ਹੂੰ ਵੱਡੀ ਟੰਗਦੀ ਹੈ, ਜਾਂ ਤਿੰਨੇ ਜਿਹੜੇ ਵੱਡੇ ਉਹ ਇੱਥੇ ਟੰਗ ਦਈਏ, ਦੋ ਛੋਟੇ ਜਿਹੜੇ ਉਹ ਤਾਂ ਟੰਗ ਦੇ।
ਹਾਂ, ਹੀ ਕਰ ਲੈਂਦੇ ਆ।
ਸਹੀ ਨਹੀਂ ਲੱਗ ਰਿਹਾ ਨਾ।
ਹਾਂ, ਉਹ ਛੋਟੇ ਵਾਲਾ ਫਿਰ ਇੱਧਰ ਟੰਗ ਦਿੰਦੇ ਆ ਰਮਨ।
ਹੂੰ ਬਸ ਆ ਛੋਟਾ ਉੱਥੇ ਹੀ ਲੈ ਜਾਂਦੀ ਹੈ ਜੀ। ਹਾਂ ਲੈ।
ਤੇ ਆਹ
ਹਾਂ ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਹੋਰ ਸਾਰੇ ਠੀਕ ਸੀ? ਵਧੀਆ।
ਸਤਿ ਸ੍ਰੀ ਅਕਾਲ ਮੰਮੀ।
ਹਾਂ ਠੀਕ ਸੀ, ਹੋਰ ਠੀਕ ਹੈ ਮੰਮੀ?
ਸਤਿ ਸ੍ਰੀ ਅਕਾਲ। ਹੋਰ ਠੀਕ ਸੀ?
ਹੂੰ ਵਧੀਆ ਮੰਮੀ, ਵਧੀਆ।
ਦੇਖ ਬੂਟੇ ਲੈ ਆਂਦੇ ਜੀ, ਸੋਹਣੇ ਲੱਗਦੇ ਮੰਮੀ ਹਨਾ।
ਲਾ ਤੇ ਫੁੱਲ ਬੂਝੇ ਮਾਂ। ਹੂੰ
ਹੂੰ ਲਓ ਜੀ ਫੜੋ ਮਾੜਾ ਜਿਹਾ,
ਲਿਆਓ ਜੀ ਲਿਆਓ, ਮੇਰਾ ਟੁੱਟਣ ਤੋਂ ਬਹਾਨਾ ਨਾ ਦਿਓ ਕਿਤੇ ਛੱਡ ਕੇ ਇੱਥੋਂ।
ਫੜ ਕੇ ਰੱਖ।
ਟੋਕਰੀਆਂ ਆਈਆਂ ਸੋਹਣੀਆਂ ਬਹੁਤ ਆ ਰੌਣੇ, ਹਨਾ?
ਹਾਂ ਬਹੁਤ ਸੋਹਣੀਆਂ ਲੱਗਦੀਆਂ ਜੀ ਇਹ।
ਹਾਂਜੀ,
ਹੁਣ ਜਿਵੇਂ ਉਹ ਬਣਾਵਾਂਗੇ ਹੇਠਾਂ, ਛੱਡ ਦੋ ਜੀ, ਛੱਡ ਦੋ।
ਛੱਡ ਦਿਆਂ।
ਹੂੰ ਜਿਵੇਂ ਸਟੈਂਡ ਬਣਾਉਣਾ ਉਹ ਤਾਂ ਵੀ ਬਹੁਤ ਸੋਹਣੀਆਂ ਲੱਗਣਗੀਆਂ ਟੰਗੀਆਂ ਹੋਈਆਂ।
ਬਾਕੀ ਦੋਸਤੋ ਐਂ ਵੀ ਇੱਕ ਆਪਣਾ ਹੈਗਾ ਵੀ ਇਰਾਦਾ, ਇੰਜ ਕਰਕੇ ਨਾ ਇੱਥੇ ਲੋਹੇ ਦੀਆਂ ਗਲਾਈਆਂ ਦਾ ਸਟੈਂਡ ਜਿਹਾ ਬਣਾ ਦਿਆਂਗੇ, ਉਹ ਤੇ ਵੀ ਜਿਹੜੇ ਗਮਲੇ ਵਗੈਰਾ ਟਿਕ ਜਾਣ। ਆਹ ਰਹਿ ਗਿਆ ਰਮਣ, ਇਹ ਤਾਂ ਥੱਲੋਂ ਹੀ ਟੰਗਿਆ ਜਾਊਗਾ।
ਇੱਕ ਹੋਰ ਵੱਡਾ ਹੁੰਦਾ ਇੱਥੇ ਟੰਗਿਆ ਜਾਂਦਾ ਨਾ।
ਹੂੰ ਇਹ ਉਰੇ ਟੰਗਿਆ ਜਾਊਗਾ ਹੱਥਾਂ ਤੇ।
ਇੱਕ ਆਪਣੇ ਬਚੀਆਂ ਪਈਆਂ ਨੇ ਜੀ ਟਾਈਲਾਂ, ਉਹਦੇ ਵੀ ਆਪਾਂ ਗਮਲੇ ਬਣਾਉਣੇ ਆ।
ਹੂੰ ਉਹ ਵੀ ਦੋਸਤੋ ਦੱਸਿਆ ਵੀ ਟਾਈਲਾਂ ਜਿਵੇਂ ਹੁਣ ਆਹ ਕਚਰੂੜ ਜੀ ਬਚੀ ਪਈ ਆ ਹਨਾ, ਟੁੱਟ ਫੁੱਟ ਜੀ ਬਚੀ ਪਈ ਆ, ਇਹ ਤੋਂ ਬਹੁਤ ਸੋਹਣੇ ਗਮਲੇ ਬਣ ਜਾਂਦੇ ਆ, ਉਹ ਆਪਾਂ ਬਣਾਵਾਂਗੇ।
ਹੂੰ ਇੱਕ ਇੱਥੇ ਹੁੰਦਾ, ਇੱਥੇ ਹੁੰਦਾ, ਐ ਟੰਗਿਆ ਜਾਂਦਾ ਨਾ।
ਤੇ ਆਹ ਦੱਸੋ ਜੀ ਕਿਵੇਂ ਲੱਗ ਰਿਹਾ ਹੈ?
ਇੱਕ ਇੱਥੇ ਹੁੰਦਾ ਵਾ।
ਚਲ ਕੀ ਹੁੰਦਾ, ਇੱਥੇ ਤਾਂ ਕੰਧ 'ਚ ਹੀ ਵੱਜਦਾ ਰਮਣ ਵੀ।
ਹੂੰ ਬਹੁਤ ਸੋਹਣੇ ਲੱਗ ਰਹੇ ਨੇ।
ਲਓ ਵੀ ਦੋਸਤੋ ਦੱਸੋ ਕਿਵੇਂ ਸੋਹਣੇ ਲੱਗਦੇ ਆ।
ਤੇ ਆਹ ਜਿਹੜੇ ਦੋਸਤੋ ਦੇਖਣ ਨੂੰ ਖੱਬਲ ਜਿਹਾ ਲੱਗਦਾ, ਪਰ ਇਹਦੇ ਫੁੱਲ ਬਹੁਤ ਸੋਹਣੇ ਲੱਗਦੇ।
ਨਹੀਂ, ਸਾਰਿਆਂ ਦੇ ਫੁੱਲ ਲੱਗਣਗੇ। ਇੱਕ ਤੇ ਕਹਿੰਦੇ ਸੀਗੇ ਕਿ ਇਹ ਤੇ ਤਾਂ ਇੱਕ ਤੇ ਕਹਿੰਦੇ ਸੀਗੇ ਵੀ ਪਿੰਕ ਜਿਹੇ ਲੱਗਣਗੇ, ਇੱਕ ਤੇ ਵਾਈਟ ਕਹਿੰਦੇ ਸੀਗੇ।
ਹੂੰ। ਹਾਂਜੀ। ਹੂੰ।
ਤੇ ਇਹ ਤੇ ਵੀ ਕਹਿੰਦੇ ਕਹਿੰਦੇ ਬਹੁਤ ਸੋਹਣੇ, ਕਹਿੰਦੇ ਦਸ ਕੁ ਦਿਨਾਂ ਵਿੱਚ ਦੀ ਫੁੱਲ ਕੱਢ ਲੈਣਗੇ। ਤੇ ਜਦੋਂ ਫੁੱਲ ਕੱਢੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਜੀ।
ਹਾਂਜੀ। ਹੂੰ, ਬਾਕੀ
ਤੇ ਇਹਨਾਂ ਦੇ ਨਾਮ ਤਾਂ ਪਤਾ ਨਹੀਂ ਕੀ ਕੀ ਨੇ ਜੀ, ਬਹੁਤ ਔਖੇ ਜਿਹੇ ਨਾਮ ਨੇਗੇ ਪਰ।
ਨਾ ਤਾਂ ਵਾਲੇ ਭੈੜੇ ਭੈੜੇ ਸੀ ਹਨਾ।
ਹਾਂਜੀ, ਪਰ ਹੈ ਬਹੁਤ ਸੋਹਣੇ।
ਹੂੰ। ਚਲੋ ਦੋਸਤੋ, ਨਾ ਤਾਂ ਫਿਰ ਵੀ ਨੈਟ ਵਗੈਰਾ ਤੋਂ ਨਿਕਲੇ ਹੋਣਗੇ ਹਨਾ, ਫੋਟੋ ਪਾ ਕੇ ਅੱਜ ਕੱਲ੍ਹ ਤਾਂ ਨਿਕਲ ਆਉਂਦੇ।
ਹਾਂਜੀ, ਕਮੈਂਟ ਕਰਕੇ ਦੱਸਣਾ ਜੀ ਵੀ ਪੌੜੀਆਂ ਕਿਵੇਂ ਲੱਗਣ ਲੱਗ ਗਈਆਂ ਹੁਣ, ਵੀ ਸੋਹਣੀਆਂ ਲੱਗ ਰਹੀਆਂ ਨੇ ਜੀ।
ਹੂੰ। ਹਾਂਜੀ। ਲਓ ਵੀ ਦੋਸਤੋ, ਬਾਕੀ ਦੋਸਤੋ
ਤੇ ਆਪਾਂ ਉਧਰ ਵੀ ਬਣਾਉਣੀ ਹੈ ਜੀ ਬਗੀਚੀ, ਉੱਥੇ ਵੀ ਸੋਹਣੇ ਸੋਹਣੇ ਫੁੱਲ ਲਾਵਾਂਗੇ ਕਲਮਾਂ ਕੁਲਮਾਂ।
ਹਾਂ ਆ ਨਾ ਦੋਸਤੋ, ਉਰੇ ਆਪਣੇ ਟਾਇਲ ਲਾਉਣ ਵਾਲੀ ਰਹਿ ਗਈ ਇੱਥੇ, ਬਸ ਫਰਸ਼ ਲਵਾ ਕੇ ਸਾਰੇ ਚ ਤੇ ਉੱਥੇ ਉਹ ਨਾਲ ਨਾਲ ਆਪਣੇ ਹਨਾ ਸਟੂਡੀਓ ਦੇ ਉੱਥੇ ਬਗੀਚੀ ਬਣਾਵਾਂਗੇ ਛੋਟੀ ਜੀ।
ਹਾਂਜੀ, ਧੰਨਵਾਦ ਜੀ।
ਹਾਂਜੀ।